ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਮੱਝ ਆ ਬਈ ਟੌਪ ਬਰੀਡ, ਤਾਜੀ ਸੂਈ ਆ ਦੀ ਚਵਾਈ ਆ ਜਿਹੜੀ ਵੀਡੀਓ ਦੇ ਵਿੱਚ ਹੀ ਕਰਕੇ ਦਿਖਾਵਾਂਗੇ। ਇੱਕ ਗੱਭਣ ਆ ਵੈੜ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ੍ਰੀ ਅਕਾਲ ਜੀ।
ਵਧੀਆ?
ਉਹ ਹਾਂ ਜੀ, ਜਮਾ ਓਕੇ ਜੀ, ਪ੍ਰਮਾਤਮਾ ਦੀ ਲੀਲੀ ਸਾਥਲ ਦੀ ਮਿਹਰ ਆ ਜੀ।
ਚਲੋ ਵਧੀਆ।
ਹਾਂ ਜੀ, ਮੈਂ ਕਿਹਾ ਜੀ ਇੱਕ ਨੰਬਰ ਆ ਜੀ ਕੰਮ ਤਾਂ।
ਕਿਵੇਂ ਚੱਲਦਾ ਕੰਮ ਕਾਰ? ਮਾਲ ਆਉਂਦਾ ਤੇ ਵਿਕ ਜਾਂਦਾ, ਵੀਡੀਓ ਪਾਉਣ ਦਾ ਟਾਈਮ ਵੀ ਨਹੀਂ ਮਿਲਦਾ।
ਹਾਂ ਜੀ ਹਾਂ, ਬਸ ਪਾਉਣ ਦਾ ਮਿਲਦਾ ਹੀ ਨਹੀਂ ਜੀ, ਕਾਹਦਾ ਵੀ ਰੱਖਣਾ ਅੱਜ ਤੁਹਾਡੇ ਖਾਤਰ। ਮੈਂ ਮਿਲੀ ਆ ਬਹੁਤ ਚੰਗੀ।
ਠੀਕ ਹੈ ਬਾਈ, ਠੀਕ ਹੈ।
ਹਾਂ ਜੀ, ਨਾਮ ਮੇਰਾ ਟੈਣੀ ਆ ਜੀ, ਪਿੰਡ ਬੁਰਜ ਰਾਜਗੜ, ਜ਼ਿਲ੍ਹਾ ਬਠਿੰਡਾ ਆ ਗਿਆ ਜੀ ਆਪਾਂ ਨੂੰ।
ਨਾਮ ਤੇ ਐਡਰੈਸ ਬੋਲੋ। ਹੂੰ, ਜ਼ਿਲ੍ਹਾ ਬਾਈ, ਤਹਿਸੀਲ ਬਾਈ, ਨੇੜੇ ਪਿੰਡ ਬਾਈ,
ਫੂਲ ਆ ਜੀ ਨੇੜੇ, ਇਧਰੋਂ ਸਲਾਜਪੁਰ ਆ ਗਿਆ, ਇਧਰੋਂ ਜੰਗੀਆਣਾ, ਇਧਰੋਂ ਜੀ ਸੈਦੋ।
ਮੋਬਾਈਲ ਨੰਬਰ ਬੋਲ।
ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ ਜੀ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਹੈ,
ਇਹ ਡਾਕਟਰ ਦੂਜਾ ਸੂਆ ਸੂਗੀ ਹੁਣ, ਇਹਦੇ ਮੰਨ ਕੇ ਚੱਲ ਇਹਨੂੰ ਨੌਵਾਂ ਮਹੀਨਾ ਲੱਗਿਆ ਵਾ ਹੁਣ, ਪੰਜ ਛੇ ਦਿਨ ਹੋ ਗਏ ਲੱਗੇ ਨੂੰ, ਤੇ ਦੁੱਧ ਮੰਨ ਕੇ ਚੱਲ ਵੀ ਪੱਚੀ ਲੀਟਰ ਦੀ ਮਾਲਕਣੀ ਹੈ।
ਕਿੰਨੇ ਦਿਨ ਲਊ? ਠੀਕ ਆ ਬਾਈ, ਓਕੇ। ਠੰਡੀ ਬਹੁਤ ਆ ਨਾ, ਜਿਵੇਂ ਮਰਜੀ ਬਾਈ, ਸਾਰਾ ਕੁਝ
ਠੰਡੀ ਦਾ ਡਾਕਟਰ ਕੋਈ ਆਖਰੀ ਥਾਣੇ ਵਾ ਵੀ ਤੇਰਾ ਲਾਇਆ ਹੀ ਆਏ ਨਹੀਂ ਵੀ ਕੋਈ ਕੱਚੀ ਆ, ਲਾ ਵੀ ਆਈ, ਲਾਉਣ ਲੱਗ ਗਈ।
ਹੂੰ ਕਹਿਣਾ ਕੁਛ ਨਹੀਂ ਨਾ। ਢਿੱਲਾਂ ਦੇਖੋ ਸਾਰੀਆਂ ਬਾਹਰ ਢਿੱਲਾਂ, ਹਾਂ ਸਾਰੀਆਂ ਪੰਡ ਬੰਨ ਲੈਣੀਆਂ ਜਿੱਦੇ ਤਿਆਰ ਹੋ ਗਈ ਨਾ ਬਾਈ।
ਢਿੱਲਾ ਦਾ ਡਾਕਟਰ ਫਿਰ ਦੁੱਧ ਬਾਹਲੇ ਵਾਲੀ ਬੱਚੀ ਆ। ਲਾ ਮੈਂ ਕਹਿੰਦਾ ਤੁਰਨਾ ਨਹੀਂ ਬੱਚੀ ਨੇ, ਲਾ ਆ ਲਾਉਣ ਲੱਗ ਗਈ ਹੁਣ।
ਸਹੀ ਆ ਬਾਈ। ਥਾਣ ਦਿਖਾ ਦੇ, ਲੈ ਥਾਣ ਦਿਖਾ ਦੇ,
ਲਾ ਥਾਂ ਤਾਂ ਡਾਕਟਰ ਫਲਗਾ ਵੀ ਲੱਗਿਆ ਬੱਚੀ ਦੇ, ਲਾ ਬਹੁਤ ਚੰਗਾ ਥਾਣ ਲੱਗਿਆ
ਇੱਕ ਨੰਬਰ ਥਾਣ ਲੱਗਿਆ ਹਨਾ ਬਾਈ। ਹੂੰ, ਖੋਲ ਦੇ ਵੀਰੇ, ਮੜੀ ਤੋੜ ਦੇ। ਕੱਦ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਡਾਕਟਰ। ਬਾਹਰ ਦਾ ਇੰਨੀ ਚੰਗੀ ਆ ਤੂੰ ਜਿੰਨੀ ਵੀ ਕਹਿ ਦੇ।
ਤੇ ਮੁੱਲ ਵੀ ਕੱਚੀਆਂ ਵਾਲਾ ਹੀ ਹੋਊਗਾ ਜਮਾ, ਜਿੱਦੇ ਬੈਠ ਤਿਆਰ ਹੋ ਗਈ ਦੱਸੋ ਕਿ ਨਹੀਂ ਬਾਈ, ਜਿਹੜੇ ਹਿਸਾਬ ਨਾਲ ਮਾਲ ਬੋਲ ਆਉਂਦੀ ਆ।
ਲਾ ਲਾ ਮੈਂ ਕਹਿੰਦਾ ਇੱਕ ਨੰਬਰ ਆ ਜਮਾ ਡਾਕਟਰ ਜਿਹਨੂੰ ਕਹਿੰਦੇ ਆ ਜਾਂ ਕੋਈ ਲਿੱਸੀ ਲਾਵੀਂ ਨਹੀਂ ਬਾਹਰ।
ਹਾਂ ਸਹੀ ਗੱਲ ਆ, ਬਿਊਟੀ ਚੈੱਕ ਸਹੀ ਹੈ।
ਲਾ ਜਾਨ ਦੇਖ ਬਾਹਰ ਚ, ਦੇਖਿਆ ਚੌਂਕ, ਲਾ
ਹਾਂ ਸਹੀ ਗੱਲ ਆ ਬਾਈ। ਹੂੰ, ਕਿਆ ਬਾਤ ਆ ਬਾਈ,
ਚੌਂਕ ਦੇਖ ਡਾਕਟਰ,
ਚਮਕ ਪੂਰੀ ਆ ਬਾਈ।
ਇੰਨੀ ਹੁੰਦੀ ਨਹੀਂ ਰਹੇਗਾ, ਨੱਚੂ ਵੀ ਬਹੁਤ।
ਲੈ ਠੀਕ ਹੈ, ਲੈ
ਹਾਂ ਦੇਖ ਕਿਆ ਦੇਖਿਆ,
ਖੁਸ਼ ਆ ਪੂਰੀ।
ਮੈਂ ਕਹਿੰਦਾ ਯਾਰ ਅੱਜ ਵੀਡੀਓ ਤੇ ਖੁਸ਼ ਆ।
ਹੂੰ ਸਹੀ ਹੈ,
ਲਾ ਦੇਖਿਆ ਜਾਨ ਬੱਚੀ ਚ ਡਾਕਟਰ, ਡਾਂਸ ਕਰਦੀ ਆ ਬੱਚੀ ਫੁੱਲ।
ਸਹੀ ਗੱਲ ਆ ਬਾਈ। ਹਾਂ ਕੀ ਮੁੱਲ ਆ ਫਿਰ ਜਾਇਜ਼ ਜਾਂ ਕੱਚੀ ਕੱਚੀ ਦਾ?
ਲਾ ਡਾਕਟਰ ਮੁੱਲ ਪੈਂਹਠ ਹਜ਼ਾਰ ਦੀ ਦੇ ਦਿਆਂਗੇ, ਖੁਸ਼ ਆ, ਮਾਨ ਤਾਨ ਹੋ ਜਾਊਗਾ।
ਮਾਨਤਾਨ ਮਾਨਤਾਨ ਹੋ ਜੂ।
ਤੇ ਬਸ ਕੱਲੀ ਪਾ ਪੰਜ ਚਾਰ ਦਿਨ ਸਾਂਭਣ ਵਾਲੀ ਆ, ਤੇ ਬਸ ਐਂ ਕਹਦੇ ਮੂਹਰੇ ਰੁੱਤ ਆ ਗਈ ਤੇ ਬੋਰੀ ਲੇਵੇ ਦੇ ਖੋਲ ਦੇਣੇ ਆ।
ਠੀਕ ਆ। ਹੂੰ ਸਹੀ ਗੱਲ ਆ ਬਾਈ।
ਹੈਂ
ਪੈਂਹਠ ਹਜ਼ਾਰ ਰੁਪਇਆ ਮੁੱਲ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ ਹੋ ਜੂਗਾ।
ਦੇਖਿਆ, ਹੈਂ ਯਾਰ ਜਾਨ ਵੀ ਬਹੁਤ ਆ ਡਾਕਟਰ ਬੱਚੀ ਚਾਹੇ ਨਹੀਂ ਵੀ ਕੱਲੀ ਉਹੀ ਆ।
ਹੂੰ
ਲਾ ਚੌਂਕ ਚੌਂਕ ਇੰਨੀਆਂ ਤੂੰ ਗੱਲਾਂ ਹੀ ਛੱਡ ਦੇ ਰਾ, ਹੇਠ ਲਾ ਲਾਉਣ ਲੱਗ ਗਈ ਹੁਣ ਤਾਂ ਬਸ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ, ਲਾਉਣ ਲੱਗ ਗਈ ਬਾਈ, ਲੇਵਾ ਬਣਾਉਣ ਲੱਗ ਗਈ ਬਸ ਹੁਣ।
ਹੈ ਹਾਂ, ਪਰ ਡਾਂਸ ਬੜਾ ਕਰਦੀ ਆ।
ਹੂੰ
ਲਾ ਤੇ ਜਾਨ ਨੇ ਕਰਨਾ ਡਾਂਸ ਦਾ ਯਾਰ।
ਸਹੀ ਹੈ, ਜਾਣਨੇ ਕਹਿੰਦਾ ਖੁਸ਼ ਆ ਨਾ ਅੰਦਰੋਂ।
ਹਾਂ ਲਾ
ਹੂੰ ਕਿਆ ਬਾਤ ਹੈ ਬਾਈ।
ਕਿਉਂ ਦੇਖਿਆ, ਹਮ ਹਮ ਦੇਖੇ ਨਾ ਤੇ ਖੁਸ਼ ਆ ਬੜ ਵੀ ਅੱਜ ਮੇਰਾ ਲੈਬ ਚੱਲਦਾ ਤਾਂ ਖੁਸ਼ ਆ ਇਹ।
ਹੂੰ ਮੈਂ ਕਹਿੰਦਾ ਇੱਕ ਹੂੰ ਤਾਂ ਖੁਸ਼ ਐ। ਅੱਗੇ ਦੋ ਨੰਬਰ ਤੇ ਮੱਝ ਡਾਇਮੰਡ ਪੀਸ, ਕਿਹੜਾ ਸੂਆ ਸੂਈ ਹੈ ਇਹ?
ਮੱਝ ਡਾਕਟਰ ਤੀਜੇ ਸੂਈ ਵੀ ਆ।
ਕਦੋਂ ਸੂਈ ਹੈ ਵੀਰੇ?
ਇਹਨੂੰ ਵੀਹ ਦਿਨ ਹੋ ਗਏ ਡਾਕਟਰ ਸੂਈ ਨੂੰ।
ਬੱਚਾ ਕੀ ਦੇਤਾ ਇਹਨੇ?
ਬੱਚਾ ਕੱਟਾ, ਕਿਤੇ ਬੱਚਾ ਹੀ ਨਾ ਕਿਹਾ ਜਾਵੇ ਭਲੇ ਕਿ ਗਾਂਆਂ ਵੱਧ ਵੇਚਦੇ ਆ ਨਾ।
ਕੱਟਾ ਦੇਤਾ। ਠੀਕ ਆ ਬਾਈ। ਤੇ ਕਿੰਨਾ ਕੁ ਦੁੱਧ ਹੁਣ ਤਿਆਰ?
ਦੁੱਧ ਡਾਕਟਰ ਮੰਨ ਕੇ ਚੱਲ ਬੱਚੇ ਨੂੰ ਆਪਾਂ ਦਸ ਕਿਲੋ ਚੋ ਲੈਣਾ, ਦੂਜਾ ਬੱਚੇ ਨੂੰ ਚੋਣਾ ਆਪਾਂ ਪੰਜ ਡੰਗ ਆਪਣੇ ਘਰੇ ਚੋਲੇ।
ਠੀਕ ਆ ਬਾਈ।
ਠੀਕ ਆ, ਦਸ ਕਿਲੋ ਹੁਣ ਭਾਂਡੇ ਪਾਉਂਦੀ ਆ।
ਹੂੰ ਠੀਕ ਆ। ਚਵਾਈ ਕਿਵੇਂ ਆ?
ਚਵਾਈ ਤਾਂ ਬਾ ਬਾਲਟੀ ਚ ਮੋਰੀ ਕਰਦੀ ਆ। ਲਾ ਲੇਵੇ ਦਾ ਡਾਕਟਰ ਰਿਕਾਰਡ ਕੰਨੇ ਪਿਆ।
ਬਾਕੀ ਚਵਾਈ ਹੁਣ ਕਰਕੇ ਦਿਖਾਵਾਂ। ਲੇਵਾ ਦੇਖੋ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਬੜਾ ਲੇਵਾ ਬਾਈ ਕਰਮ ਵਾਲੀ, ਠੀਕ ਨੇ।
ਲਾ ਲੇਵੇ ਤਾਂ ਬਾਹਲੀ ਚੰਗੀ ਮੈਂ ਆ।
ਹੂੰ ਸੂ ਕੋਲੋਂ ਸਟਾਰਟ ਹੋ ਜਾਂਦਾ ਦੇਖੋ, ਉਹਨੇ ਹੀ ਮੂਹਰੇ ਆ।
ਲਾ ਮੈਂ ਕਹਿੰਦਾ ਯਾਰ ਉਹਨੇ ਹੀ ਮੂਹਰੇ ਆ ਡਾਕਟਰ, ਮੂਹਰੇ ਵੀ ਦਿਖਾ ਦੇ। ਲਾ
ਸਹੀ ਗੱਲ ਆ। ਲੈ ਇੱਕ ਨੰਬਰ ਲੇਵਾ ਬਾਈ ਪੂਰਾ ਲੈ ਕਿਆ ਥਾਣੀ ਬਹੁਤ।
ਹਾਂ, ਉਹਨੇ ਹੀ ਮੂਹਰੇ ਆ। ਠੀਕ ਆ, ਆ ਥਣ ਵੀ ਪੀੜੀ ਦੇ ਪਾਵਿਆਂ ਨੂੰ ਪਿਆ ਕਿਵੇਂ
ਹੂੰ ਸਹੀ ਗੱਲ ਆ। ਖੋਲੀ ਮੜੀ ਤੋਰੀ ਬਾਈ, ਪੂਰੀ ਜਾਨ ਵਾਲੀ ਆ, ਪਲੀ ਆ, ਲਿੱਸੀ ਨਹੀਂ ਲਾਵੀ ਨਹੀਂ ਕਿ ਨਹੀਂ ਬਾਈ?
ਪੂਰੇ ਜਾਨ ਵਾਲੀ ਡਾਕਟਰ ਮੈਂ ਪੂਰੀ। ਨਾ ਨਾ
ਗਾਲੀ ਪਿਛਾੜੀ ਪੂਰੀ ਚੰਗੀ ਆ।
ਕਿਸੇ ਪਾਸੋਂ ਡਾਕਟਰ ਕੱਚੀ ਨਹੀਂ।
ਹੂੰ ਬਾਕੀ ਦੁੱਧ ਤੇ ਤਿਆਰ ਆ ਜਿਹੜਾ ਚੋ ਲੈਣਾ ਕਿ ਨਹੀਂ ਬਾਈ?
ਜਮਾ ਜਮਾ ਆਪਾਂ ਦਸ ਲੀਟਰ ਡੰਗ ਆਪਣੇ ਘਰੋਂ ਭਾਵੇਂ ਪੰਜ ਦਿਨ ਅਗਲਾ ਚੋ ਕੇ ਲੈ ਜੇ, ਕੋਈ ਡੰਗ ਉਹ ਨੀ ਚੱਕਰ ਨਹੀਂ।
ਹੂੰ ਹੂੰ ਬਹੁਤ ਠੀਕ ਆ ਬਾਈ। ਇੱਕ ਡੰਗ ਦੀ ਤਾਂ ਹੁਣ ਚਵਾਈ ਕਰਕੇ ਦਿਖਾ ਦੇਣੀ ਆ।
ਹਾਂ, ਇੱਕ ਦੀ ਚਾਰ ਕੇ ਦਿਖਾਵਾਂਗੇ ਆਪਾਂ। ਲਾ ਜਾਨ ਬਹੁਤ ਆ ਡਾਕਟਰ ਮੈਂ ਚ
ਹਾਂ ਲੈ ਬਾਈ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ, ਪਲੀ ਵੀ ਚੰਗੀ ਆ।
ਕਿਤੇ ਡਾਕਟਰ ਐਡੀਆਂ ਐਡੀਆਂ ਮਈਆਂ ਡਾਕਟਰ ਕਿਤੇ ਧਰੀਆਂ ਪਈਆਂ।
ਸਹੀ ਗੱਲ ਆ ਬਾਈ।
ਹਾਂ ਲਾ
ਹੂੰ ਲੈ ਪਿੱਛੇ ਤੋਂ ਚੌੜੀ ਚੌੜੀ ਇਹ ਕਿੰਨੀ ਆ ਹਨਾ, ਕਿਆ ਬਾਤ ਚੀਜ਼ ਆ ਇੱਕ।
ਦੇਖਿਆ, ਲਾ ਪਰਨ ਕਰ ਲੱਤਾਂ ਐਡੀਆਂ ਐਡੀਆਂ ਡਾਕਟਰ ਮਈਆਂ ਕਿਤੇ ਧਰੀਆਂ ਪਈਆਂ ਤਿਆਰ ਆ। ਹਾਂ ਲਾ ਤੂੰ ਲੇਵੇ ਦੇ ਦਰਸ਼ਨ ਪਾ ਤੇ ਉਹ ਜਾਨ ਚ ਮੈਂ ਦੀ ਦੇਖ।
ਸਹੀ ਗੱਲ ਆ। ਹਾਂ ਸਹੀ ਗੱਲ।
ਹੈਂ
ਕੀ ਮੁੱਲ ਆ ਜਾਇਜ਼ ਆ ਫਿਰ?
ਮੁੱਲ ਦਾ ਡਾਕਟਰ ਇੱਕ ਪੰਦਰਾਂ ਦੀ ਦੇ ਦਿਆਂਗੇ, ਖੁਸ਼ ਆ?
ਮਾਨ ਤਾਨ ਹੋ ਜੂ।
ਹਾਂ, ਐਡੀ ਡਾਕਟਰ ਮੈਂ ਦਿੰਦਾ ਨਹੀਂ ਕੋਈ ਇੱਕ ਪੰਦਰਾਂ ਦੀ।
ਠੀਕ ਆ। ਨਹੀਂ ਦਿੰਦਾ ਬਾਈ ਕੋਈ ਆ ਭਾਅ ਨਹੀਂ ਮਿਲਦਾ ਕਿ ਨਹੀਂ ਬਾਈ?
ਹਾਂ, ਆਹ ਭਾ ਕਿਹੜਾ ਦਿੰਦਾ, ਜਮਾ ਕੰਡੇ ਤੇ ਆ ਮੈਂ ਹੁਣ।
ਹੂੰ ਡੇਢ ਡੇਢ ਲੱਖ ਮੁੱਲ ਆਮ ਹੀ ਪਈ ਜਾਣਾ ਹਲਾ।
ਹਾਂ ਦੇਖਿਆ, ਠੀਕ ਆ, ਬਹੁਤ ਛਿਰਾ ਮੈਂ ਆ ਡਾਕਟਰ ਜਿਹਨੂੰ ਕਹਿੰਦੇ ਆ।
ਹੂੰ ਜਮਾ ਠੀਕ ਆ ਬਾਈ। ਹੂੰ
ਅੱਜ ਦੋਨੇ ਪਸ਼ੂ ਚੰਗੇ ਤੇਰੀ ਖਾਤਰ ਰੱਖੇ ਸੀ ਮੈਂ।
ਠੀਕ ਆ। ਹੂੰ
ਮੈਂ ਕਿਹਾ ਯਾਰ ਅੱਜ ਲੈਬ ਲਾਵਾਂਗੇ ਮਾੜਾ ਜਿਹਾ।
ਠੀਕ ਆ। ਹੂੰ
ਮੈਂ ਕਿਹਾ ਚੰਗੇ ਪਸ਼ੂ ਡਾਕਟਰ ਨਾ ਵੇਚਣ ਨਾ ਲੈਬ ਤੇ ਹਨਾ ਦੇਖ ਜਾਂਦਾ ਮਾਲ ਚੰਗਾ ਹੈ।
ਸਹੀ ਆ ਬਾਈ। ਹੂੰ ਬਾਕੀ ਚਵਾਈ ਇਹਦੀ ਹੁਣ ਬਾਈ ਕਰਕੇ ਦਿਖਾਊਗਾ, ਚਵਾਈ ਕਰਕੇ ਦਿਖਾ ਦੂ।
ਚਵਾਈ ਦਾ ਕਰਕੇ ਦਿਖਾਵਾਂਗੇ
ਲੈ ਠੰਡੀ ਬਹੁਤ ਆ ਨਾ ਟੈਣੀ ਸਾਹਿਬ।
ਡਾਕਟਰ। ਠੰਡੀ ਦਾ ਫਿਰ ਜਦ ਮੈਂ ਆਪਾਂ ਚੰਗੀ ਲੈਨੇ ਆ।
ਹਾਂ
ਹਾਂ, ਇਹਦਾ ਧਾਰ ਲੈਤੀ ਨੀ ਦੇਖ, ਧਾਰ ਵੀ ਮੈਂ ਇਹਦੇ ਨੱਕ 'ਚ ਮੋਰੀ ਕਰਦੀ ਆ।
ਲੈ
ਹਾਂ, ਐਨੀ ਕਰੜੀ ਦਾ ਉਹ ਧਾਰ ਪੋਲੀ ਆ।
ਸਹੀ ਹੈ। ਥਾਣੀ ਬੜਾ ਚੰਗਾ ਲੱਗਿਆ ਬਾਈ ਹਨਾ, ਇੱਕ ਨੰਬਰ ਥਾਣ ਲੱਗਿਆ।
ਹਾਂ ਦੇਖੀ ਤੂੰ ਡਾਕਟਰ, ਮੈਂ ਇਸ ਵੀ ਮੂੰਹ ਪਰੇ ਲੈ ਜਾਂਦੇ, ਦੁੱਖ ਲੱਗਦਾ ਇੰਨੀ ਪੋਲੀ ਧਾਰ ਆ, ਦੁੱਖ ਲਾਉਂਦੀ ਆ ਧਾਰ ਜਦੋਂ ਵੱਜਦੀ ਆ।
ਹੂੰ ਠੀਕ ਹੈ।
ਦੇਖ ਜਾਂਦੀ ਆ ਨਾ, ਰੋਕਣੀ ਪੈਂਦੀ ਆ ਧਾਰ ਤਾਂ, ਧਾਰ ਤਾਂ ਰੋਈ ਆ ਡਾਕਟਰ ਯਾਰ।
ਹੂੰ ਹੂੰ ਰੋਈ ਆ, ਸਹੀ ਗੱਲ।
ਮੈਂ ਦੀ
ਉਹ ਮੱਝ ਚੰਗੀ ਆ, ਪਲੀ ਵੀ ਆ, ਜਾਨ ਵਾਲੀ ਆ ਪੂਰੀ।
ਮੱਝ ਚੰਗੀ ਡਾਕਟਰ, ਇੰਨੀ ਮੈਂ ਇੰਨੀ ਮੈਂ ਜਾਨ ਵਾਲੀ ਕਿੱਥੇ ਮਿਲਦੀ ਆ।
ਹੂੰ ਲੇਵਾ ਲੂਵਾ ਬਹੁਤ ਚੰਗਾ।
ਹੈਂ ਆ ਮੰਡੀਆਂ ਮੁੰਡੀਆਂ ਦੇ ਆਪਾਂ ਤੁਰੇ ਫਿਰਦੇ, ਇਹੋ ਜਿਹੇ ਪਸ਼ੂ ਘਰਾਂ ਚੋਂ ਮਿਲਦੇ ਆ ਬਾਈ।
ਹਾਂ ਸਹੀ ਗੱਲ।
ਮੰਡੀਆਂ ਦਾ ਇਖੜਾ ਲਾ ਜਾਵਾਂ ਹੁਣ ਇੱਥੇ ਸਾਰਾ ਚਾਨਣ ਮੂਹਰੇ ਆ ਅਗਲੇ ਦੇ, ਉਹ ਕਰੀ ਜਾਵੇ।
ਉਹ ਦੁੱਧ ਦਾ ਦੁੱਧ ਹੋ ਜਾਣਾ ਸਾਹਮਣੇ ਹਨਾ, ਪਾਣੀ ਦਾ ਪਾਣੀ ਜਿਵੇਂ ਕਹਿੰਦੇ ਆ।
ਹਾਂ ਦੇਖ ਮੈਂ ਇਹਦੀ ਧਾਰ ਦੇਖ ਡਾਕਟਰ।
ਹੂੰ।
ਹਾਂ।
ਫਿਰ ਮੰਡੀਆਂ ਮੁੰਡੀਆਂ ਤੇ ਆਪਾਂ ਤਾਂ ਨਹੀਂ ਤਾਂ ਕਿਤੇ ਗਏ ਨਹੀਂ ਕਿਤੇ ਵੇਚੀ ਆ, ਮੈਂ ਤੈਨੂੰ ਕਹਿ ਦਈਏ ਹਨਾ।
ਠੀਕ ਆ।
ਅਤੇ ਡਾਕਟਰ ਰੋਤ ਤਾਂ ਦੁੱਧ ਹੀ ਹੋਣ ਦੇਣਾ ਮਾਲ ਨੇ ਯਾਰ।
ਸਹੀ ਹੈ।
ਤੇ ਹੁਣ ਮੱਛਰ ਵੀ ਚੱਕਿਆ ਗਿਆ, ਗਰਮੀ ਦਾ ਵਾ ਗਈ ਮੰਨ ਕੇ ਚੱਲ।
ਸਹੀ ਹੈ।
ਦੇਖ ਧਾਰ ਕਿਉਂ
ਮੌਸਮ ਦਾ ਫਰਕ ਪੈ ਗਿਆ ਹੁਣ।
ਮੌਸਮ ਸਾਰਾ ਹੀ ਪੈ ਗਿਆ।
ਹੂੰ। ਬਾਹਲੀ ਠੰਡੀ ਆ ਨਾ ਟੈਣੀ ਸਾਹਿਬ।
ਮੈਂ ਡਾਕਟਰ ਮੈਂ ਦਾ ਤਾਂ ਕੋਈ ਰਿਕਾਰਡ ਹੀ ਪੰਨੇ ਪਿਆ ਯਾਰ, ਇੰਨੀ ਚੰਗੀ ਮੈਂ ਤਾਂ ਠੰਡੀ ਹੈ ਨਾ, ਮਿਲਣੀ ਬਹੁਤ ਮੁਸ਼ਕਲ ਆ, ਪਰ ਐਡੀ ਦਮ ਵਾਲੀ ਮੈਂ ਭਾਰੀ,
ਹੂੰ। ਸਹੀ ਆ। ਸਹੀ ਗੱਲ ਆ।
ਐਨੇ ਵਜਨ ਬੁਜਨ ਵਾਲੀ ਮੈਂ।
ਮੱਝ ਦਾ ਯਾਰ ਮੰਨ ਕੇ ਚੱਲ ਭਾਰੀ ਦਾ ਮੁੱਲ ਹੀ ਆ ਹਨਾ।
ਮੱਝ ਦਾ ਭਾਰੀ ਦਾ ਯਾਰ ਚੱਕਰ ਪਤਾ ਕੀ ਆ, ਜੇ ਮੈਂ ਤੇ ਵਜਨ ਹੋਊ ਕੁਆੜ ਚ ਵੀ ਮੈਂ ਵਿਕ ਜਾਂਦੀ ਆ ਵਜਨ ਵਾਲੀ ਮੈਂ।
ਹੂੰ। ਸਹੀ ਹੈ।
ਜੇ ਹੁਣ ਮੈਂ ਤਾਂ ਆਪ ਚੀਜ਼ ਨੂੰ ਜਾਣ ਅਗਲਾ ਦੁੱਧ ਪੀ ਕੇ ਵੀ ਕੀ ਵੇਚੂ।
ਹੂੰ। ਲੈ ਥਣ ਨੇੜ ਤੋਂ ਚੈੱਕ ਕਰਵਾਉਂ ਪਸਮਾ ਕਰਾ ਕੇ ਦੇਖ।
ਮਾੜਾ ਮਾੜਾ ਜਿਹਾ ਤੂੰ ਕਰਨ ਦੇ ਗੋਲਿਆਂ ਵਰਗੇ ਥਣ ਤੇ ਬੱਚਾ ਬੁੱਚਾ ਦਿਖਾ ਦੇ ਝੱਟ ਦੀ।
ਹੂੰ। ਸਹੀ ਹੈ।
ਹਾਂ, ਇਹ ਰਹਿਣਾ ਬਾ ਬੱਚਾ ਬਣਾ ਛੱਡ ਜਾ ਰਹੇਗੀ ਮੈਂ ਆ ਜਾ।
ਮੁੱਲ ਵੀ ਜਾਇਜ਼ ਆ ਯਾਰ ਉਸ ਹਿਸਾਬ ਨਾਲ ਮੁੱਲ ਵੀ ਜਾਇਜ਼ ਆ।
ਹਾਂ, ਨਹੀਂ ਮੁੱਲ ਤਾਂ ਆਪਣੇ ਫਿਰ ਸਹੀ ਹੁੰਦੇ ਡਾਕਟਰ।
ਹੂੰ।
ਤੂੰ ਥਣ ਦਿਖਾ ਮੈਂ ਇਹਦਾ ਦੇਖ, ਚੌੜੀ ਦੇਖ ਮੈਂ ਅਗਲਾ ਕਹਿੰਦਾ ਹਾਂ ਹੱਥ ਤਿਲਕਦਾ ਝੋਟੀ ਤੋਂ ਲਾ ਨਾ
ਸਹੀ ਹੈ। ਲੈ ਭਾਈ ਬਾਲਟੀ ਖਾਲੀ ਆ ਜਮਾ ਓਕੇ ਆ। ਹਾਂ ਬਾਈ ਖੋਲ ਲੈ।
ਆ ਥਣ ਦਿਖਾ ਦੂੰ ਡਾਕਟਰ, ਥੱਲਿਓਂ ਦਰਸ਼ਨ ਪਵਾ ਮੈਂ ਇਹਦੇ।
ਕਿਆ ਬਾਤ ਆ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ?
ਹਾਂ ਦੇਖਿਆ ਮੈਂ ਕਹਿੰਦਾ ਚਿਣੇ ਪਏ ਆ ਜਾਂ ਪ੍ਰਮਾਤਮਾ ਦੀ ਮਿਹਰ ਨਾਲ,
ਹੂੰ। ਲੈ ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਆ ਜਦੋਂ।
ਪ੍ਰਮਾਤਮਾ ਨੇ ਜਮਾ ਘੜ ਕੇ ਲਾਤੇ ਥਣ ਤਾਂ ਮੈਂ ਇਹਨੂੰ ਧਾਰ ਦੇ ਦੇ ਮੜੀ।
ਹੂੰ। ਲੈ ਚਵਾਈ ਦੇ ਕਿ ਨਹੀਂ,
ਚਵਾਈ ਦਾ ਤਾਂ ਡਾਕਟਰ ਕੋਈ ਲੇਖਾ ਹੀ ਨਹੀਂ ਮੈਂ ਇਹਦਾ ਯਾਰ।
ਖੜਕਾ ਸੁਣਦਾ ਚਵਾਈ ਦਾ।
ਦੇਖਿਆ
ਹੂੰ।
ਫਿਰ ਯਾਰ ਮੈਂ ਨਾ ਲੱਕ 'ਚ ਮੋਰੀ ਹੋ ਜਾਂਦੀ ਹੈ ਜਦੋਂ ਧਾਰ ਦਿੰਨੇ ਆ।
ਇੱਕ ਨੰਬਰ ਚੋਣ ਆ ਬਈ ਕਰਮ ਵਾਲੀ ਦਾ, ਇੱਕ ਨੰਬਰ ਚੋਣ ਆ। ਕਿਆ ਬਾਤ।
ਡਾਕਟਰ ਸੀਲ ਠੰਡੀ ਬਾਹਲੀ ਆ।
ਹੂੰ।
ਹਾਂ ਇੱਕ ਥਣ ਬਾਹਲਾ ਦੂਰ ਦੂਰ ਲੱਗਿਆ, ਮੈਂ ਨਾ ਮੁੱਲ ਹੀ ਨਹੀਂ ਕੋਈ।
ਸਹੀ ਹੈ। ਲੈ ਚਵਾਈ ਦੇਖ ਕਿ ਨਹੀਂ,
ਚਵਾਈ ਦਾ ਤਾਂ ਡਾਕਟਰ ਘਾਟ ਆ ਮੈਂ ਦੇ
ਇੱਕ ਨੰਬਰ ਚੋਣ ਆ ਬਈ ਕਰਮ ਵਾਲੀ ਦਾ, ਜਿਵੇਂ ਮਰਜ਼ੀ।
ਨਹੀਂ ਆਪਾਂ ਡਾਕਟਰ ਕਿਤੇ ਮਾੜੀ ਚਵਾਈ ਦੀ ਲੈਤੀ ਆ ਯਾਰ,
ਹੂੰ। ਕਿਆ ਬਾਤ ਆ ਬਈ,
ਮਾੜੀ ਚਵਾਈ ਦਾ ਮਾਲ ਲੈਣ ਦਾ ਕੋਈ ਫਾਇਦਾ ਹੀ ਨਹੀਂ।
ਬਾਹਲੀ ਪੋਲੀ ਚਵਾਈ ਆ।
ਪੋਲੀ ਤਾਂ ਰੂਈ ਆ ਡਾਕਟਰ, ਇੱਕ ਜਾਨ ਜੂਨ ਬਹੁਤ ਆ ਮੈਂ ਚ ਲਾ।
ਹੂੰ। ਸਹੀ ਹੈ।
ਹਾਂ ਆ ਭਈਆ ਥੰਮ ਮਰ ਗਈ ਮੈਂ ਯਾਰ, ਹੁਣ ਇੰਨਾ ਰਾਜੀ ਮੀਆਂ ਕਿਤੇ ਧਰਗਾ ਪਈਆਂ ਯਾਰ ਕਰੇ ਜੇ ਜਾਨ ਹੋਊ ਦੁੱਧ ਫੇਰ ਹੀ ਦਊ।
ਹੂੰ। ਸਹੀ ਹੈ ਬਈ। ਫੇਰ ਹੀ ਦਿੰਦਾ ਬਈ ਪਸ਼ੂ ਹਨਾ।
ਹਾਂ ਜਾਨ ਨਹੀਂ ਦੁੱਧ ਦੇਣਾ।
ਹੂੰ।
ਇੱਕ ਨਾ ਦੁੱਧ ਵੀ ਰੋਤੀ ਹੋਣਾ ਯਾਰ।
ਰੋਤੀ ਹੋਣਾ।
ਹਾਂ ਪਹਿਲਾਂ ਤਾਂ ਮੱਛਰ ਸੀਗਾ, ਹੁਣ ਮੱਛਰ ਭੋਰਾ ਨਹੀਂ, ਕਿਤੇ ਪਸ਼ੂ ਉੱਠੇ ਨਹੀਂ ਦੇਖੇ ਰਾਤ।
ਹੂੰ। ਉਹ ਗਰਮੀ ਵੀ ਘਟ ਜੂਗੀ, ਉਹ ਘਟ ਜੂ।
ਗਰਮੀ ਦਾ ਪੈ ਗਿਆ ਫਰਕ,
ਹੂੰ।
ਗਰਮੀ ਹੁਣ ਸੱਤ ਵਾਲੇ ਪੱਖੇ ਚੱਲੀ ਜਾਣ ਹਨਾ, ਜਮਾ ਨਹੀਂ ਪਸ਼ੂ ਹਿਲਦੇ ਜਮਾ ਹੀ ਨਹੀਂ।
ਹੂੰ। ਸਹੀ ਗੱਲ ਹੈ।
ਅੱਗੇ ਸੱਤ ਵਾਲੇ ਪੱਖੇ ਵੀ ਨਹੀਂ ਚਕੋ ਕਰਦੇ ਬਈ।
ਹੂੰ।
ਡਾਢ ਦਸ ਕਿਲੋ ਦੇ ਮਗਰਲੇ ਮਗਰਲੇ ਥਣਾਂ ਚ ਦੇ ਦਿੰਦੇ ਲੀਲੀ ਸੱਤ ਵਾਲੀ ਮਿਹਰ।
ਠੀਕ ਆ।
ਹਾਂ ਜਾਂ ਢੋਲੀ ਚੱਕ ਲਿਆ ਪੰਜ ਕਿਲੋ ਦਾ ਵਿੱਚ ਦੀ ਨਾਲ।
ਹੂੰ।
ਸਾਡਾ ਇੰਨਾ ਥਣ ਨਹੀਂ ਚੰਗਾ ਲੱਗਿਆ ਹਰੇਕ ਮੈਂ ਦੇ।
ਸਹੀ ਗੱਲ ਹੈ।
ਹਾਂ, ਪੰਜ ਕਿਲੋ ਵਾਲੀ ਠੰਡੂ ਦਾ ਮੈਂ ਫਿਰ ਬਾਹਲੀ, ਮੈਂ ਪੱਠੇ ਵੀ ਨੀ, ਚਾਟ ਵੀ ਨਹੀਂ ਖਾਂਦੀ, ਇਹ ਤਾਂ ਮੈਂ ਇਹੋ ਜਿਹੀ ਆ।
ਬਾਕੀ ਮੌਜ ਨਾਲ ਖੜੀ ਆ, ਠੰਡੀ ਦੇਖ ਨਾ ਕਰਮਾ। ਹੂੰ।
ਦਵਾਈ ਦੇਖਿਆ?
ਚਵਾਈ ਇੱਕ ਨੰਬਰ।
ਹਾਂ,
ਪੂਛ ਬਹੁਤ ਲੰਮੀ ਆ ਨਾ।
ਪੂਛ ਤਾਂ ਫਿਰ ਬੰਨਣੀ ਪੈਂਦੀ ਆ, ਗੰਢ ਦਿੱਤੀ ਵੀ ਹੁਣ ਲੰਮੀ, ਫਿਰ ਥੱਲੇ ਹੀ ਘਸੀ ਜਾਂਦੀ ਆ।
ਹਾਂ, ਲੰਮੀ ਬਹੁਤ ਆ। ਹੂੰ।
ਹੁਣ ਤੱਕ ਜੀ ਨਾ ਚੋ ਲੈਨੇ ਦਸ ਕਿਲੋ ਦੁੱਧ, ਦੂਜਾ ਬੱਚੇ ਨੂੰ ਛੱਡ ਦਈਦਾ।
ਠੀਕ ਹੈ, ਸਹੀ ਹੈ ਬਾਈ। ਓਕੇ, ਜਾਨ ਬਣਾਉਣ ਵਾਲੀ ਆ ਹਨਾ, ਦੁੱਧ ਵਾਲੀ ਮੱਝ ਹੈਗੀ।
ਮੈਂ ਜਦੋਂ ਡਾਕਟਰ ਯਾਰ ਹੁਣ ਸਾਡੇ ਕੋਲ ਤਾਂ ਤੁਰੀਆਂ ਫਿਰਦੀਆਂ ਹਨਾ, ਜਿੱਦੇ ਮੈਂ ਇੱਕ ਘਰੇ ਕਿਸੇ ਦੇ ਟਿਕ ਗਈ ਹਨਾ, ਮੈਂ ਇਹਨੇ ਛੱਲਾਂ ਵਗਾ ਦੇਣੀਆਂ ਦੁੱਧ ਦੀਆਂ ਛੱਲਾਂ।
ਹੂੰ ਹੂੰ ਹੂੰ।
ਜਦੋਂ ਇੱਕ ਥਾਂ ਖੜ ਜੇ ਪਸ਼ੂ, ਹੁਣ ਇਹ ਗਾਂ ਦੀ ਗਾਂ ਸਾਡੇ ਕੋਲ ਤਾਂ ਤੁਰੀਆਂ ਫਿਰਦੀਆਂ, ਜਦੋਂ ਜੀ ਲਾਉਂਦਾ ਉਦੋਂ ਗਾਂ ਹੋ ਗਈ।
ਸਹੀ ਹੈ ਬਾਈ। ਹੂੰ
ਇਹਦਾ ਜਦੋਂ ਕਿਸੇ ਦੇ ਟਿਕਾ ਕੇ ਘਰੇ ਖੜ ਗਈ ਜਾ ਕੇ, ਉਦੋਂ ਦੱਸੂ ਮੈਂ ਦੁੱਧ ਨੂੰ।
ਹੂੰ। ਸਹੀ ਗੱਲ ਆ। ਬਾਕੀ ਜਿਹੜਾ ਗਾਵਾਂ ਦਾ ਸਿਸਟਮ ਆ ਇਹ ਹੋਰ ਆ, ਗਾਂ ਦਾ ਜੀ ਹਰੇਕ ਥਾਂ ਲਾ ਲੈਂਦੀ ਆ, ਮੱਝ ਹੌਲੀ ਹੌਲੀ ਜੀ ਲਾਉਂਦੀ।
ਇਹ ਹੋਰ ਆ, ਮੈਂ ਦਾ ਹੋਰ ਆ। ਹਾਂ, ਇਹ ਮੱਝ ਨਹੀਂ ਲਾਉਂਦੀ। ਹਾਂ, ਮੱਝ ਨਹੀਂ ਲਾਉਂਦੀ,
ਮੱਝ ਤਾਂ ਮੰਨ ਕੇ ਚੱਲ ਦਸ ਪੰਦਰਾਂ ਦਿਨ ਖੜ ਕੇ ਫੇਰ ਜੀ ਲਾਉਂਦੀ ਆ।
ਖੜ ਕੇ ਫੇਰ ਲਾਉਂਦੀ ਆ। ਹਾਂ, ਇਹ ਗਾਂ ਜਾਂਦਾ ਇਹਦਾ ਹੱਥ ਨੂੰ ਬਹੁਤ ਹੋਰ ਥਾਂ ਬੰਨਿਆ।
ਹਾਂ, ਗਾਂ ਦਾ ਤਾਂ ਕੋਈ ਚੱਕਰ ਨਹੀਂ।
ਹੂੰ,
ਦੇਖੀ ਚਵਾਈ ਨਿਬੜਦੀ।
ਚਵਾਈ ਦਾ ਡਾਕਟਰ ਯਾਰ ਕਾਟ ਭੰਨੇ ਪਏ ਆ।
ਹੂੰ।
ਮੈਂ ਲਈ ਕੋਈ ਚੰਗੀ ਚਵਾਈ ਵਾਲੀ ਡਾਕਟਰ, ਦੂਜੀ ਤੋਂ ਮੈਂ ਲੈਂਦਾ ਹੀ ਨਹੀਂ ਯਾਰ।
ਸਹੀ ਹੈ। ਹੂੰ।
ਪੂਰੀ ਜੇ ਚੰਗੀ ਚਵਾਈ ਵਾਲੀ ਯਾਰ ਗਾਂ ਵੀ ਡਾਕਟਰ ਵਿਕ ਜਾਂਦੀ ਆ ਹਨਾ।
ਪੱਕੀ ਚਵਾਈ ਸਾਹਮਣੇ ਆ ਗਈ ਹਨਾ, ਜਦੋਂ ਮਰਜ਼ੀ ਅਗਲਾ।
ਹਾਂ, ਸਾਰਾ ਕੁਝ ਸਾਹਮਣੇ ਆ ਗਿਆ, ਭਾਵੇਂ ਦੋ ਡੰਗ ਬੰਦਾ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ।
ਹੂੰ।
ਆਪਣੇ ਘਰੇ ਭਾਵੇਂ ਅਗਲਾ ਚਾਰ ਦਿਨ ਚੋਲੇ, ਹੈਂ, ਆਪਾਂ ਨੂੰ ਕੋਈ ਦਿੱਕਤ ਨਹੀਂ।
ਸਹੀ ਹੈ। ਜ਼ਰੂਰੀ ਹੈ ਜਦੋਂ ਬਈ ਅਗਲੇ ਨੇ ਪੈਸੇ ਲਾਉਣੇ ਆ।
ਹਾਂ, ਪੈਸੇ ਲਾਉਣੇ ਅਗਲਾ ਭਾਵੇਂ ਦੋ ਡੰਗ ਚੋਵੇ, ਤਿੰਨ ਚੋਵੇ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਕਿਹੜਾ ਇਹ
ਨਹੀਂ, ਜ਼ਰੂਰੀ ਹੈ ਵੀਰੇ।
ਜਦੋਂ ਆਪਾਂ ਚੋ ਕੇ ਲਿਆਏ ਡਾਕਟਰ, ਅਗਲਾ ਚੋ ਕੇ ਲੈ ਜੇ।
ਹੂੰ
ਹੋਰ ਜੇ ਆਪਣੀ ਇਮਾਨਦਾਰੀ ਦੇ ਅਗਲੇ ਨੇ ਮੰਗਾਣੀ ਆ ਤਾਂ ਨਹੀਂ ਆਪਾਂ ਨੂੰ ਟੈਨਸ਼ਨ, ਤਾਂ ਆਪਾਂ ਜਮਾਂ ਫ੍ਰੀ ਟੈਨਸ਼ਨ ਹੋ ਕੇ ਲੈਨੇ ਆ।
ਹੂੰ
ਇਮਾਨਦਾਰੀ ਨਾਲ ਡਾਕਟਰ ਮਾਲ ਵੇਚਦਾ ਚੱਲ ਜਾ, ਜੇ ਇੱਥੋਂ ਲੁੱਟ ਫੁੱਟ ਕਰਕੇ ਦੇ ਦੇ ਵੇਚਦਾ ਨਹੀਂ, ਇੱਕ ਵਾਰੀ ਲੈ ਜੂ ਅਗਲਾ ਹਨਾ।
ਹੂੰ।
ਡਾਕਟਰ ਨੇ ਚਿੱਲਾ ਤਿਆਰ ਕਰਤਾ।
ਥੱਲੇ ਖੜਿਆ ਆ, ਬੱਚੇ ਨੂੰ ਛੱਡ ਦੇ ਬਸ, ਦਸ ਕਿਲੋ ਚੋਲਾ ਬਸ ਤੱਕ ਜੀ ਨਾ ਬਟੋਲੀ ਭਰ ਜੇ।
ਨਿਬੜਦੀ ਆ ਚਵਾਈ ਤਾਂ ਕਿ ਨਹੀਂ?
ਚਵਾਈ ਦਾ ਡਾਕਟਰ ਫਿਰ ਯਾਰ ਬਾਂਹ ਬਾਹਲੀ ਚੰਗੀ ਆ ਯਾਰ, ਜਿਹੇ ਜੀ ਮੈਂ ਦੀ ਨਾ ਚਵਾਈ ਹੋਈ ਫਿਰ ਤਾਂ ਬਸ, ਜਿਹੇ ਜੀ ਮੈਂ ਦੀ ਨਾ ਚਵਾਈ ਹੋਈ।
ਹੂੰ
ਮੂਹਰਲੇ ਨੂੰ ਛੱਡ ਦੇ, ਮਗਰਲੇ ਭਾਂ ਚੋਲਾ, ਬੱਚੇ ਨੂੰ ਛੱਡ ਦੇ ਮੂਹਰਲੇ ਭਾਂ। ਡਾਕਟਰ ਮੈਂ ਵੱਡੀ ਬਹੁਤ ਆ। ਹੂੰ।
ਹੂੰ।
ਬਾਈ ਨੰਗ ਛੱਡ ਦੇ ਬੱਚੇ ਨੂੰ ਆ ਰਾਤ ਉਹ ਬੱਚਾ ਛੱਡ ਦੇ ਬਾਬੂ ਥੱਲੇ।
ਹਾਂ, ਮੂਹਰਲੇ ਥਣਾਂ ਤੇ ਛੱਡਤਾ ਹਨਾ ਭਾਈ। ਚੱਲ ਬੱਚੇ ਜੋਗਾ ਛੱਡਤਾ, ਕੋਈ ਚੱਕਰ ਨੀ।
ਆ ਉਹ ਦਿਖਾ ਦੇ ਡਾਕਟਰ ਬੱਚੇ ਨੂੰ, ਆਪਾਂ ਮੂਹਰਲੇ ਥਣ ਚ ਕਰ।
ਹੂੰ, ਆਹ ਕਰਾ ਦੇ ਪਹਿਲਾਂ, ਕੋਈ ਨੀ, ਦਿਖਾ ਨਾ ਨੇੜ ਤੋਂ।
ਹੂੰ
ਹਾਂ, ਖਾਲੀ ਹੋਈ ਆ ਭਾਈ। ਪੰਜ ਕਿਲੋ ਦੀ ਆ ਨਾ ਝੋਲੇ।
ਆ ਪੰਜ ਕਿਲੋ ਦੀ ਆਪਾਂ ਬਸ ਦਸ ਕੁ ਲੀਟਰ ਤੱਕ ਜਿਹੜਾ ਚੋ ਲੈਣਾ ਭਾਈਆ, ਕਈ ਵਾਰੀ ਵੱਧ ਵੀ ਜਾਂਦਾ ਭਾਈਆ, ਘੱਟ ਵੀ ਜਾਂਦਾ।
ਹੂੰ, ਸਹੀ ਗੱਲ ਆ ਲੈ।
ਤੇ ਨਾਲੇ ਮਗਰਲੇ ਮਗਰਲੇ ਚੋਏ ਆਪਾਂ ਮੂਹਰਲਾ ਬੱਚਿਆਂ ਨੂੰ ਛੱਡਤਾ, ਦਿਖਾ ਦੇਣਾ।
ਹੂੰ, ਲੈ।
ਹਾਂ, ਕਈ ਵਾਰੀ ਅਗਲਾ ਐ ਹੋ ਜਾਂਦਾ ਹਨਾ।
ਹਾਂ ਭਾਈ, ਕੋਈ ਨੀ। ਹੂੰ, ਸਹੀ ਗੱਲ ਆ ਭਾਈ। ਬਾਕੀ ਠੰਡੀ ਆ, ਜਿਵੇਂ ਮਰਜ਼ੀ ਦੁਬਾਰੇ ਬਹਿ ਜਾ, ਕੋਈ ਚੱਕਰ ਹੀ ਨਹੀਂ ਹਨਾ।
ਜੇ ਠੰਡੀ ਦਾ ਤਾਂ ਕੋਈ ਅੰਤ ਨਹੀਂ ਡਾਕਟਰ ਦਾ।
ਹੂੰ, ਤੇ ਗਾਂ ਵੀ ਚੰਗੀ ਆ, ਕੱਲੀ ਕੱਚੀ ਕੱਚੀ ਆ ਬਾਈ।
ਚੰਗਾ ਤੂੰ ਮੈਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।